ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੇ ਝੋਟੀਆਂ ਦਿਖਾਵਾਂਗੇ, ਇੱਕੋ ਕੋਰੇ ਪੰਜ ਹੈਗੇ ਗੱਬਣਾ ਤੇ ਇੱਕ ਹੈਗੀ ਆ ਤਾਜੀ ਸੂਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਜੀ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਵੀਰੇ।
ਅੱਜ ਪੰਜ ਗੱਬਣ ਝੋਟੀਆਂ, ਛੇਵੀਂ ਸੂਈ ਵੀ।
ਪਲੂਣ ਝੋਟੀ ਸੂਈ ਹੈ ਵੀਰੇ, ਬਹੁਤ ਚੰਗੀ।
ਠੀਕ ਹੈ, ਤੇ ਰੇਟ ਆਪਣੇ ਵਾਜਬ ਹੋਣਗੇ ਜਮਾ?
ਰੇਟ ਵਾਜਬ ਹੋਣਗੇ ਵੀਰੇ। ਰੇਟ ਵੀ ਵੀਡੀਓ ਦੇ ਵਿੱਚ ਬਾਈ ਲੈਣ ਦੇਣ ਵਾਲਾ ਕਿ ਦੋ ਹਜ਼ਾਰ ਤਿੰਨ ਹਜ਼ਾਰ ਦੇ ਫਰਕ ਨਾਲ ਹੀ ਹੋਣਗੇ ਬਸ।
ਵੀਡੀਓ ਦੇ ਵਿੱਚ ਠੀਕ ਆ, ਬਾਹਲੀ ਉਹ ਸੀਮੈਂਟ ਦੀ ਕੰਧ ਕੱਢਣੀ ਕੋਈ ਨਹੀਂ।
ਹਾਂ ਹਾਂ, ਬਾਹਲਾ ਭਕਾਈ ਵਾਲਾ ਬੰਦਾ ਵੀ ਨਾ ਬਾਹਲਾ ਫੋਨ ਲਾਵੇ।
ਤੇ ਜੀ ਪਹਿਲਾ ਨੰਬਰ ਜਿਹੜੀ ਝੋਟੀ ਦੇਖ ਰਹੇ ਆ ਜੀ, ਕਿਹੜਾ ਸੂਆ ਜੀ?
ਹਾਂਜੀ ਵੀਰੇ। ਦੂਜੇ ਸੂਏ ਸੂਈ ਹੈ ਜੀ।
ਕੈ ਕੁ ਦਿਨ ਲੈਂਦੀ ਹੈ ਇਹ?
ਇਹ ਦਿਨ ਵਾਲੇ ਚਾਰ ਪੰਜ ਬਾਕੀ ਆ ਬਾਈ, ਬਹੁਤ ਸਾਫ਼ ਆ ਝੋਟੀ, ਪੂਰੀ ਪੱਧਰ ਆ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਰੇ ਬਾਰਾਂ ਲੀਟਰ ਮੰਨ ਕੇ ਲੈ ਜੇ ਕੋਈ ਵੀ।
ਜਾਇਜ਼ ਗੱਲ ਆ ਜਮਾ, ਐਵੇਂ ਆਪਾਂ ਇਹਨੂੰ ਸੋਲਾਂ ਕਹਿ ਦਈਏ, ਸਤਾਰਾਂ ਕਹਿ ਦਈਏ,
ਹਾਂਜੀ, ਉਹ ਗੱਲ ਆ ਵੀਰੇ, ਕੇਰਾਂ ਦਾ ਲਾਇਆ ਦਾ ਕਮੈਂਟਾਂ 'ਚ ਲੋਕ ਗਾਲਾਂ ਕੱਢੀ ਜਾਂਦੇ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਸੋ ਜਾਇਜ਼ ਗੱਲ ਆ ਬਾਈ ਜੀ। ਜਹਾਜ਼ਾਂ ਦੇ ਵਿੱਚ ਆਧਾਰ ਕਾਰਡ ਨਹੀਂ ਚੱਲਦੇ ਹੁੰਦੇ, ਉਹ ਗੱਲ ਦਾ ਫਾਇਦਾ ਕੋਈ ਨਹੀਂ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਮੰਨ ਕੇ ਚੱਲੇ ਪੈਸੇ ਕਿੰਨੇ ਲੈਣੇ ਆ?
ਇਹਦਾ ਲੈਣ ਦੇਣ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਜੀ।
ਜਾਇਜ਼ ਆ ਰੇਟ ਜਮਾ। ਤੋਰੀ ਬਾਹਰ ਨੂੰ। ਸੁਬਰਤ ਸਿੰਘ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਝੋਟੀ ਆ, ਗੋਲ ਮਟੋਲ ਸਾਫ ਸੁਥਰੀ ਸਮੀ ਪੜੀ ਵੀ, ਦੂਜਾ ਸੂਆ ਸੂਰੀ ਆ, ਇੱਕ ਲੱਖ ਬਾਰਾਂ ਹਜ਼ਾਰ ਰੁਪਏ ਕੀਮਤ ਆ। ਬਹੁਤ ਵੀਰ ਕਹਿੰਦੇ ਨੇ ਵਪਾਰੀ ਫਾਲਤੂ ਪੈਸੇ ਮੰਗਦੇ ਆ, ਪਰ ਮੇਰਾ ਮਨ ਕਹਿੰਦਾ ਵਪਾਰੀ ਅੱਜ ਬਿਲਕੁਲ ਜੈਨੂਅਨ ਰੇਟ ਕਰਿਆ ਇੱਕ ਲੱਖ ਬਾਰਾਂ ਹਜ਼ਾਰ। ਇਹਦੇ ਵਿੱਚੋਂ ਇਹ ਨਹੀਂ ਗੱਲ ਵੀ ਬਾਹਲਾ ਫਰਕ ਪੈ ਜੂ, ਸਿਰਫ ਹਜ਼ਾਰ ਦੋ ਹਜ਼ਾਰ ਦਾ ਮਾਰਜਨ ਆ। ਵੀਰ ਕਹਿੰਦਾ ਮੰਗਣ ਨੂੰ ਇਹਦਾ ਇੱਕ ਪੱਚੀ ਕਰਦੇ, ਮੈਂ ਕਿਹਾ ਜੇ ਵੇਚਣੀ ਆ ਰੇਟ ਜੈਨੂਅਨ ਕਰੋ, ਤਾਂ ਬੇਫਾਲਤੂ ਰੇਟ ਕਰੇ ਦਾ ਫਾਇਦਾ ਕੋਈ ਨਹੀਂ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦਾ ਸਿਆਣਾ, ਚੀਜ਼ ਦੇ ਉੱਤੇ ਰੇਟ ਲੱਗਣਾ ਹੁੰਦਾ ਤੇ ਜੈਨੂਅਨ ਜਿਹਾ ਰੇਟ ਮੰਗੋ ਤਾਂ ਪਸ਼ੂ ਵਿਕਦਾ। ਇੱਕ ਬਾਰਾਂ, ਬਾਰਾਂ ਕਿਲੋ ਦੁੱਧ ਦੇ ਦੂਗੀ, ਨਾ ਇਹ ਸੋਲਾਂ ਦੇਵੇ ਨਾ ਇਹ ਸਤਾਰਾਂ ਦੇਵੇ। ਇਹਦੇ ਬਾਈ ਜੀ ਕੁਛ ਨਹੀਂ ਪਤਾ ਕਿਹੜਾ ਟੀਕਾ ਲੱਗਿਆ ਕਿਹੜਾ ਨਹੀਂ ਲੱਗਿਆ ਹਨਾ ਬਾਈ, ਨਾ ਪਤਾ ਬੱਚਾ ਢਿੱਡ ਜਾ ਤੇ ਚਾਰੇ ਥਾਣੇ ਤੇ ਚੱਲਦੇ ਆ।
ਨਾ ਵੀਰੇ, ਕੋਈ ਪਤਾ ਨਹੀਂ। ਬੱਚਾ ਤੇ ਹਾਂ, ਇੱਕ ਨੰਬਰ ਥੱਲੇ ਕੋਈ ਆਪਣਾ ਤਸੱਲੀ ਵਾਲਾ ਕੰਮ ਆ, ਜੇ ਕੋਈ ਵੀਡੀਓ ਤੋਂ ਮੰਗਾਊ ਗਾਰੰਟੀ ਆ, ਵੀਡੀਓ ਤੋਂ ਮੰਗਾਊਗਾ ਗਾਰੰਟੀ ਆ ਥੱਲੇ।
ਠੀਕ ਹੈ, ਠੀਕ ਆ, ਪਰ ਆਪਣੀ ਥਾਣ ਭਾਰ ਦੀ ਗਾਰੰਟੀ ਆ ਬਸ।
ਸਾਰੀਆਂ ਹੋਈਆਂ ਜੀ, ਸਾਰੀਆਂ ਦੇਖ ਲਓ। ਥਾਣ ਭਾਰ ਦੀ ਆਪਣੀ ਗਾਰੰਟੀ ਹੈ।
ਅੱਗੇ ਬਾਈ ਜੀ ਦੋ ਨੰਬਰ ਜਿਹੜੀ ਝੋਟੀ ਖੜੀ ਹੈਗੀ,
ਹਾਂਜੀ, ਇਹ ਦੂਜੇ ਸੂਏ ਸੂੰਦੀ ਹੈ।
ਇਹ ਕੈ ਦਿਨ ਲੈਂਦੇ ਸੂਣ ਦੇ?
ਇਹ ਵੀ ਵੀਰੇ ਬਸ ਦੋ ਵਜੇ ਚਾਰ ਵਜੇ ਸੂਪੇ ਰਾਤ ਨੂੰ ਸੂੰਦੀ।
ਠੀਕ ਆ, ਵੀ ਜਮਾ ਮੰਨ ਕੇ ਚੱਲ ਵੀ ਡਾਲੇ ਦੀ ਆ ਕੰਮ।
ਹਾਂ, ਕੰਮ ਡਾ ਲੈਂਦੀ।
ਕਿੰਨਾ ਕੁ ਦੁੱਧ ਦੇ ਦੂਗੀ ਹਾਈਐਸਟ ਆ ਇਹ?
ਇਹ ਝੋਟੀ ਬਾਈ ਬਾਹਲਾ ਤਾਂ ਨਹੀਂ ਕਹਿੰਦੇ, ਚੌਦਾਂ ਲੀਟਰ ਦੁੱਧ ਦੇ ਦੂ।
ਚੌਦਾਂ ਲੀਟਰ। ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਹੈਗਾ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਮਾਨਦਾਨ
ਬਸ ਮਾਨ ਤਾਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ, ਹਜ਼ਾਰ ਦੋ ਹਜ਼ਾਰ ਦਾ ਬਸ।
ਹਜ਼ਾਰ ਦੋ ਹਜ਼ਾਰ ਦੇ ਹੋ। ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਝੋਟੀ ਦੇਖ ਰਹੇ ਆ ਆਪਾਂ, ਦੂਜਾ ਸੂਆ ਸੂਰੀ ਆ, ਸੂਣ ਨੂੰ ਬਿਲਕੁਲ ਤਿਆਰ ਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਜੀ। ਚੰਗੇ ਪੱਠੇ ਪਾਓਗੇ ਪੰਦਰਾਂ ਕਿਲੋ ਨਹੀਂ ਚੌਦਾਂ, ਤੇਰਾਂ, ਚੌਦਾਂ ਕਿਲੋ ਦੁੱਧ ਹਕੀਕਤ ਦਊਗੀ। ਮੁੱਠੀ ਵਾਲਾ ਥਾਣਾ, ਇਹ ਨਹੀਂ ਗੱਲ ਕੋਈ ਚਿਚੜੀ ਥਾਣਾ, ਥਣ ਨਾਲ ਜੁੜੇ ਵੇ ਆ। ਮੁੱਲ ਦੋ ਲੱਖ ਆ, ਅਸੀਂ ਰਾਇ ਕਰਾਂਗੇ, ਕਿਉਂ ਵਪਾਰੀ ਦੇ ਸਭ ਰਾਇ ਰੁਪਏ ਹੋਏ ਹੁੰਦੇ ਆ ਜਦੋਂ ਵਪਾਰ ਕਰਨ ਲੱਗਦੇ ਆ। ਤੇ ਇੱਕ ਲੱਖ ਪੱਚੀ ਹਜ਼ਾਰ ਇਹਦੇ ਵਿੱਚੋਂ ਛੋੜ ਸੱਪਾ ਤੁਹਾਡਾ ਹੋ ਜਾਊਗਾ। ਤੇਰਾਂ ਚੌਦਾਂ ਕਿਲੋ ਦੁੱਧ ਖਰਾ ਇਹਨੇ ਪਾਉਣਾ ਜਮਾ, ਅਸਲੀ ਦੁੱਧ ਪੀਓਗੇ ਘਰੇ, ਕੋਈ ਦੋ ਲੱਖ ਨਹੀਂ, ਕੋਈ ਡੇਢ ਲੱਖ ਨਹੀਂ। ਇਦਾਂ ਦੇ ਝੋਟੀਆਂ ਜਦੋਂ ਸਰਦੀ ਦੇ ਵਿੱਚ ਰੁੱਤ ਆਉਂਦੀ ਆ, ਪਚਾਨਵੇਂ ਨੱਬੇ ਪਚਾਨਵੇਂ ਦੇ ਭਾਅ ਨੂੰ ਬਾਈ ਜੀ ਤੋਕੜਾ ਗੱਭਣਾ ਵਿਕ ਜਾਂਦੀਆਂ ਜਮਾ। ਚੰਗੇ ਵਜਨ ਵਜੂਦ ਵਾਲੀ ਝੋਟੀ, ਦੂਜਾ ਸੂਆ ਸੂ ਰਹੀ ਆ। ਅੱਗੇ ਬਾਈ ਜੀ ਤੀਜੇ ਨੰਬਰ ਤੇ ਥੋੜੀ ਜਿਹੀ ਖੁੱਲੇ ਸਿੰਗ ਵਾਲੀ ਆਪਾਂ ਖੜੀ ਝੋਟੀ ਦੇਖੀ ਇਹਨੂੰ, ਇਹ ਤੀਜੇ ਨੰਬਰ ਵਾਲੀ ਤੀਜਾ ਸੂਆ, ਇਹ ਕਿਹ ਦਿਨ ਕੱਢਦੀ ਹੈ ਜੀ?
ਇਹ ਤੀਜੇ ਸੂਏ ਜੀ। ਤੀਜਾ ਸੂਆ ਜੀ। ਇਹ ਵੀਰੇ ਆਪਣੇ ਰਿਸ਼ਤੇਦਾਰੀ ਦੀ ਝੋਟੀ ਹੈਗੇ, ਮੇਰੇ ਕੋਲ ਹੀ ਇਹ ਗਈ ਵੀ ਪਿਛਲੇ ਸੂਏ, ਇਹਦਾ ਚੌਦਾਂ ਲੀਟਰ ਦੁੱਧ ਚੋਇਆ ਵਾ।
ਠੀਕ ਹੈ। ਦੂਜੇ, ਅੱਛਾ, ਦੂਜੇ ਸੂਏ ਦੁੱਧ ਇਹਦਾ ਚੌਦਾਂ ਕਿਲੋ ਚੋਇਆ ਹੋਇਆ
ਹਾਂ, ਇੱਥੇ ਆਪਣੇ ਪਿੰਡ ਮੈਂ ਦੇਤੀ ਸੀ, ਉਹਦੇ ਕੋਲੋਂ ਤੋਕੜ ਆਪਣੀ ਰਿਸ਼ਤੇਦਾਰੀ ਚ ਬਾਕੀ ਸੀਗੀ, ਉੱਥੋਂ ਆਈ ਹੈ।
ਜੀ।
ਦਿਨ ਹਰੇ ਸੱਤ ਬਾਕੀ ਆ ਬਾਈ,
ਕਹਿੰਦਾ ਆਪਾਂ ਚੌਦਾਂ ਕਿਲੋ ਦੁੱਧ ਮੰਨ ਕੇ ਮਰਜ਼ੀ ਬੰਦਾ ਲੈ ਜੇ।
ਜਿਹੜਾ ਮਰਜ਼ੀ ਬੰਦਾ ਲੈ।
ਇਹਦੇ ਪੈਸੇ
ਇਹਦਾ ਪੈਸਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਹੈ ਜੀ ਇਹਦਾ, ਬਸ ਮਾਨਤਨ ਹੋ ਜੂਗੀ।
ਮਾਨ ਤਾਨ ਤੋਰ ਦੇ ਬਾਹਰ ਨੂੰ। ਤੀਜੇ ਨੰਬਰ ਤੇ ਆਪਾਂ ਮੈਂਹ ਦੇਖ ਰਹੇ ਹਾਂ, ਤੀਜਾ ਸੂਆ ਸੂਰੀ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਕੀਮਤ ਆ, ਚੌਦਾਂ ਕਿਲੋ ਦੁੱਧ ਖਰਾ ਪਾਉਣ ਵਾਲੀ ਮੈਂਹ ਆ। ਦਿਨ ਬਾਈ ਪੰਜ ਚਾਰ ਕੱਢਦੀ ਹੈ ਹਜੇ, ਹਨਾ?
ਹਾਲੇ ਵੀ ਸੱਤ ਦਿਨ ਬਾਕੀ ਆ ਇਹਦੇ।
ਠੀਕ ਹੈ, ਥਣ ਥੂਣ ਬਿਲਕੁਲ ਓਕੇ ਆ।
ਜਮਾ ਓਕੇ ਜੀ, ਚਵਾਈ ਦੀ ਪਾਸ ਆ।
ਠੀਕ ਹੈ, ਉਹ ਘਰੇਲੂ ਬੰਦਾ ਕੋਈ ਗੱਭਣ ਮੰਗਾ ਲੇ, ਉਹ ਮੁੜ ਕੇ ਦਿੱਕਤ ਹੀ ਹੋਣੀ
ਇਹ ਵੀਰੇ ਘਰੋਂ ਆਈ ਵੀ ਜਮਾ, ਜਿਹੜੀ ਤੁਹਾਨੂੰ ਤਸੱਲੀ ਦਿੱਤੀ ਹੈ, ਦੁੱਧ ਚੌਦਾਂ ਲੀਟਰ ਦੀ ਜਮਾ ਗਰੰਟੀ ਹੈ। ਚੋਈ ਵੀ ਮੱਝ ਆ, ਆਪਣੇ ਕੋਲ ਹੀ ਗਈ ਵੀ ਆ ਪਿਛਲੇ ਸੂਏ।
ਜੀ। ਠੀਕ ਹੈ, ਕੱਦ ਕਾਠ ਤੇ ਵਜਨ ਵਜੂਦ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ, ਓਕੇ ਜਮਾ, ਹਨਾ?
ਹਾਂਜੀ ਹਾਂਜੀ
ਠੀਕ ਹੈ, ਕੱਦ ਕਾਠ ਵੱਡੀ ਬੁੱਢੀ ਬਹੁਤ ਆ। ਅੱਗੇ ਬਾਈ ਜੀ ਚਾਰ ਨੰਬਰ ਝੋਟੀ ਦੇਖ ਰਹੇ ਆਪਾਂ।
ਹਾਂਜੀ ਦੂਜਾ ਸੂਆ ਝੋਟੀ ਹੈ ਜੀ।
ਅੱਛਾ, ਦੂਜਾ ਸੂਆ, ਨਵੇਂ ਹਾਣ ਦੇ ਵਿੱਚ ਹੀ ਆ ਸਾਰਾ ਮਾਲ ਫਿਰ ਆਪਣਾ।
ਹਾਂਜੀ ਹਾਂਜੀ
ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜਾ ਸੂਆ ਜੀ,
ਇਹ ਜਿਹੜਾ ਆਪਣਾ ਮਾਲ ਆ ਸਾਰਾ ਲੋਕਲ ਹੀ ਹੈ ਜੀ, ਐਵੇਂ ਕਹਿ ਦਈਏ ਹਰਿਆਣੇ 'ਚ?
ਲੋਕਲ ਹੀ ਹੈ ਵੀਰੇ। ਨਹੀਂ, ਉਹ ਕੀ ਫਾਇਦਾ ਵੀਰੇ।
ਠੀਕ ਹੈ। ਤੇ ਇਹ ਬਾਈ ਜੀ ਦਿਨ ਕਿਆ ਲੈਂਦੀ ਆ,
ਇਹ ਦਿਨ ਵਾਲੇ ਹਫਤਾ ਬਾਕੀ ਹੈ।
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਬਸ ਤੂੰ ਐ ਮੰਨ ਵੀ ਤੇਰਾਂ ਲੀਟਰ ਹੀ ਮੰਨ ਕੇ ਲੈ ਕੇ ਜਾਵੇ ਜਿਹੜਾ ਬੰਦਾ ਲੈ ਕੇ ਜਾਵੇ।
ਇਹਦੇ ਪੈਸੇ ਆਪਾਂ ਕਿੰਨੇ ਕੁ ਸਾਰ ਲਾਂਗੇ?
ਇਹਦਾ ਪੈਸੇ ਆਪਾਂ ਬਸ ਸਾਰ ਨਾਲ ਹੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਲਵਾਂਗੇ।
ਤੋਰੀ ਬਾਹਰ ਨੂੰ।
ਹਾਂਜੀ, ਵਾਹ
ਸੋ ਵੀਰੋ ਚਾਰ ਨੰਬਰ ਵਾਲੀ ਝੋਟੀ ਦੇਖ ਸਕਦੇ ਹੋ, ਬਿਲਕੁਲ ਐ ਮੁੰਦਰ ਦਾ ਨਗੀਨਾ, ਘੜੀ ਕਢਾਈ ਜਾਵਾਂ, ਸਾਫ ਸੁਥਰਾ ਲੇਵਾ, ਇੱਕ ਲੱਖ ਪੱਚੀ ਹਜ਼ਾਰ ਕੀਮਤ ਆ, ਤੇਰਾਂ ਕਿਲੋ ਖਰਾਬ ਦੁੱਧ ਪਾਉਣ ਵਾਲੀ ਹੈਗੀ ਆ ਨਾ।
ਹੈਗੀ ਹੈ ਜੀ, ਹੈਗੀ ਹੈ।
ਸੋ ਕਹਿਣ ਨੂੰ ਚੰਗੀ ਸੇਵਾ ਆਪਾਂ ਕਹਦੇ ਵੀ ਪੰਦਰਾਂ ਦੇ ਦੂ ਜੀ, ਸੋਲਾਂ ਦੇ ਦੂ, ਤੇਰਾਂ ਕਿਲੋ ਦੁੱਧ ਤੇ ਲੇਵਾ ਬਟਰ ਵਾਲਾ ਜਮਾ, ਗੋਲ ਮਟੋਲ, ਸਿੰਗ ਸਾਈਜ਼ ਦੀ ਸੋਹਣੀ ਆ ਤੇ ਸਾਫ ਸੁਥਰੇ ਲੇਵੇ ਦੀ ਆ। ਰੇਟ ਵੀ ਬਿਲਕੁਲ ਜੈਨੂਅਨ ਜਾਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਚੌਥੇ ਨੰਬਰ ਤੇ ਆ ਗਈ ਗੱਬਣ, ਦੂਜਾ ਸੂਆ ਝੋਟੀ ਆ, ਸੂ ਰਹੀ ਆ। ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਤੇ ਐਨ ਉੱਪਰੋਂ ਦੇਖੋ ਚੌੜੀ ਵੀ ਆ ਜਮਾ, ਮੰਜਾ ਡੇਂਦਾ ਝੋਟੀ ਦੇ ਉੱਪਰ ਜਮਾ, ਚੌੜੀ ਚਾਪੜ ਵਰਗੀ। ਰੇਟ ਜੈਨੂਅਨ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਤੁਹਾਡੇ ਘਰੇ ਜਮਾ ਤਾਜੀ ਜਾ ਕੇ ਸੂਗੀ ਅੱਖਾਂ ਸਾਹਮਣੇ ਜਮਾ। ਤੇ ਅੱਗੇ ਬਾਈ ਜੀ ਪੰਜ ਨੰਬਰ ਤੇ ਝੋਟੀ ਬੜੀ ਵੱਡੀ ਦੇਖ ਰਹੇ ਆ ਆਪਾਂ, ਕਾਲਾ ਰੰਗ ਜਾਮਣ ਵਰਗਾ, ਮੂੰਹ ਤੋਂ ਲੈ ਕੇ ਮਗਰ ਤੱਕ ਕਾਲੀ ਕਾਲੀ ਪਈ ਆ, ਹਨਾ?
ਹਾਂਜੀ ਵੀਰੇ, ਕਾਲੀ ਕਾਲੀ।
ਤੇ ਇਹ ਸੂਆ ਬਾਈ ਜੀ ਕਿਹੜਾ ਸੂ ਰਹੀ ਆ ਤੇ ਦਿਨ ਕਿਆ ਲੈ ਜੂਗੀ?
ਇਹ ਦੂਜਾ ਸੂਆ ਜੀ ਇਹਨੂੰ ਇਹਨਾਂ ਦੇ ਹਫਤਾ ਬਾਕੀ ਪਿਆ ਬਈ ਇਹਦਾ।
ਅੱਛਾ, ਇੱਕ ਹਫਤਾ ਬਾਕੀ ਤੇ ਦੁੱਧ
ਦੁੱਧ ਵੀਰੇ ਸੋਲਾਂ ਲੀਟਰ ਦੀ ਥਾਂ ਦੇ ਮੈਂ ਜਮਾ ਗਰੰਟੀ ਨਾਲ।
ਰੇਟ ਇਹਦਾ
ਰੇਟ ਉਹਦਾ ਡੇਢ ਲੱਖ ਰੁਪਈਆ ਜੀ, ਗੁੰਜਾਇਸ਼ ਮਾਨਤਾਨ ਹੋ ਜੂਗੀ।
ਗੁੰਜਾਇਸ਼ ਹੋ ਜੂਗੀ। ਸੋ ਵੀਰੋ ਪੰਜਵੇਂ ਨੰਬਰ ਤੇ ਝੋਟੀ ਦੇਖ ਰਹੇ ਆ ਗੱਭਣ, ਦੂਜਾ ਸੂਆ ਸੂ ਰਹੀ ਆ, ਡੇਢ ਲੱਖ ਕੀਮਤ ਆ, ਬਿਲਕੁਲ ਰੰਗ ਕਾਲਾ ਜਾਮਣ ਵਰਗਾ ਤੇ ਰਾਜੀ ਸਮੀ ਪਲੀ, ਸੁਨੱਖਾਪਣ ਝੋਟੀ ਤੇ ਬਹੁਤ ਆ ਤੇ ਸੂਣ ਦੇ ਵਿੱਚ ਇਹਦੇ ਤਿੰਨ ਚਾਰ ਦਿਨ ਪੈਂਡਿੰਗ ਪਿਆ, ਬਿਲਕੁਲ ਐ ਸਾਹਣ ਵਾਂਗੂ ਰਾਜੀ ਫੁੱਲ ਪਲੀ ਵੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੇ ਵਜਨ ਵਜੂਦ ਦੇ ਵਿੱਚ ਆ, ਸੋਹਣੀ ਕੁਆਲਿਟੀ ਦੇ ਵਿੱਚ ਆ। ਦਿਨ ਪੰਜ ਚਾਰ ਕੱਢ ਜੂਗੀ, ਦੂਜਾ ਸੂਆ, ਕੱਦ ਕਾਠ ਤੇ ਵੱਡੀ ਪਲੀ ਪੁਲੀ ਵੀ ਬਹੁਤ ਆ। ਸੋ ਬਾਡੀ ਬਣਤਰ ਵਗੈਰਾ ਦੇਖੋ ਫੁੱਲ ਸਾਈਜ਼। ਸੋ ਫਿਰ ਅੱਗੇ ਛੇਵੇਂ ਨੰਬਰ ਤੇ ਝੋਟੀ ਦੇਖ ਰਹੇ ਆ, ਤਾਜੀ ਸੂਈ ਬੈਠੀ ਆ ਪਠਾਤੀ, ਜੇਰੇ ਦੀ ਮੰਨ ਲਾ ਵੀ ਦਸ ਪੰਦਰਾਂ ਮਿੰਟ ਦਾ ਖੇਡਾ ਹੀ ਆ। ਬੱਚਾ ਬਾਈ ਜੀ ਨੇ ਕੀ ਦਿੱਤਾ?
ਕੱਟਾ ਜੀ।
ਤੇ ਹੋ ਗਿਆ ਦੋ ਢਾਈ ਘੰਟੇ ਸੂਈ ਨੂੰ, ਹਨਾ?
ਇਹਨੂੰ ਦੋ ਢਾਈ ਘੰਟੇ ਹੋ ਗਏ ਜੀ, ਬਸ ਜੇਰ ਤੁਰੀ ਵੀ ਆ, ਪੰਦਰਾਂ ਦਸ ਪੰਦਰਾਂ ਮਿੰਟਾਂ 'ਚ ਜੇਰ ਸੁੱਟ ਦੂ।
ਠੀਕ ਹੈ। ਸੂਆ ਕਿਹੜਾ ਸੂਈ ਆ ਜੀ?
ਇਹ ਪਲੂਣ ਆਈ, ਦੋ ਦੰਦ ਦਾ ਕੱਟੀ,
ਪਲੂਣ ਪਹਿਲਾ ਸੂਆ, ਵੱਡੀ ਵੱਡੀ ਬਹੁਤ ਆ, ਹਨਾ?
ਬਹੁਤ ਟੌਪ ਦੀ ਝੋਟੀ ਜੀ।
ਚੰਗੀ ਬਾਡੀ ਬਣਤਰ ਦੀ ਆ। ਤੇ ਧਾਰਾ ਧੁਰਾ ਮਾਰ ਕੇ ਦੇਖ ਲਿਆ, ਓਕੇ ਆ?
ਧਾਰਾਂ ਓਕੇ ਜੀ, ਇੱਕ ਨੰਬਰ ਚਵਾਈ ਆ ਜਮਾ।
ਕਿੰਨਾ ਕੁ ਦੁੱਧ ਦੇ ਦੂ ਵੀਰੇ ਇਹ?
ਦੁੱਧ ਵੀਰੇ ਬਸ ਤੇਰਾਂ ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ।
ਠੀਕ ਹੈ। ਤੇ ਇਹਦਾ ਰੇਟ ਕੀ ਆ ਗਿਆ?
ਹਾਂ ਜੀ। ਇਹ ਰੇਟ ਵੀਰੇ ਲੈਣ ਦੇਣ ਹੀ ਰਹੂਗਾ ਬਸ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ
ਇੱਕ ਪੰਤਾਲੀ ਚੋਂ ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ।
ਬਸ। ਕੋਈ ਮਾਨ ਤਾਂ ਨਹੀਂ ਹੋ ਜੇ, ਦੱਸਿਆ ਵਾ ਆਪਣਾ ਜਿਹੜਾ।
ਰੇਟ ਇੱਕ ਪੰਤਾਲੀ।
ਹਾਂਜੀ,
ਸੋ ਵੀਰ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਸਿੰਗ ਆ। ਤੇ ਬਸ ਜੇਰ ਦਸ ਬਾਰਾਂ ਮਿੰਟਾਂ ਡਿੱਗ ਪੈਣੀ ਹੈਗੀ। ਤੇ ਇੱਕ ਲੱਖ ਪੰਤਾਲੀ, ਠੀਕ ਆ, ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜਾਊਗਾ, ਹਨਾ?
ਪੰਤਾਲੀ ਹਜ਼ਾਰ ਹੋ ਜੂਗਾ।
ਤੇ ਜੇਰ ਧਾਰ ਵਾਲੇ ਪਾਸੇ ਵੀ ਰੋਕ ਕੇ ਹੋ ਜੇ।
ਮੋੜ ਲਿਆ, ਮੋੜ ਲਿਆ, ਮੋੜ। ਓਕੇ।
ਤੇ ਬਾਕੀ ਚਗਾਠਾ ਪਲੀ ਪੁਲੀ ਬਹੁਤ ਆ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦਿਓ।
ਦੋ ਦੰਦ ਆ ਜੀ ਕੱਟੀ।
ਦੋ ਦੰਦ ਦੰਦ ਪੱਟੇ ਵੀ ਆਪਣੇ?
ਹਾਂਜੀ ਹਾਂਜੀ, ਉਹਨਾਂ ਦੇ ਪੱਟੇ ਦੇ।
ਠੀਕ ਆ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਸੋ ਇੱਕ ਨਗ ਦਿਖਾਤਾ ਆਪਾਂ ਤਾਜ਼ਾ ਸੂਆ ਵਾ, ਪੰਜ ਦਿਖਾ ਦਿਆਂ ਝੋਟੀਆਂ ਤੁਹਾਨੂੰ ਬਿਲਕੁਲ ਵਾਜਬ ਰੇਟ ਵਾਲੀਆਂ। ਜਦੋਂ ਇੱਥੇ ਆਓਗੇ ਤੁਹਾਡੇ ਗੱਲ ਪੱਲੇ ਪਊਗੀ। ਇਹ ਨਹੀਂ ਗੱਲ ਵੀ ਆ ਸਾਡੀ ਖੇਤ ਗਏ ਮੈਂ ਅਸੀਂ ਆਉਂਦੇ ਹਾਂ, ਅਸੀਂ ਰਾਏ ਕਰਨੀ ਆ। ਆਉਂਦੇ ਨੂੰ ਵਪਾਰੀ ਦੇ ਘਰੇ ਜਾਓਗੇ, ਚਾਹ ਤੇ ਕੁਰਸੀ ਮਿਲੂਗੀ ਤੇ ਨਾਲ ਪਸ਼ੂ ਵੀ ਭਾਅ ਮਿਲੂਗਾ। ਵੀਡੀਓ ਦੇਖ ਲਿਆ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।